ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਸੰਧੂ ਬਾਈ ਦਾ, ਲੈਣ ਦੇਣ ਦਾ ਕੰਮ ਆ, ਗਾਈਆਂ ਮੱਝਾਂ ਦਾ ਵੱਡਾ ਕੰਮ ਆ ਬਾਈ ਦਾ, ਵਪਾਰੀ ਆ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਤੇ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ।
ਫੋਨ ਨੰਬਰ ਆਪਣਾ ਹੈਗਾ 99154 66734।
ਠੀਕ ਹੈ ਜੀ। ਠੀਕ ਹੈ ਜੀ।
ਫੋਨ ਨੰਬਰ ਆਪਣਾ 99154 66734।
ਹਾਂਜੀ ਬਾਈ, ਦੱਸੋ ਆਹ ਗਾਂ ਦੀ ਡਿਟੇਲ।
ਇਹ ਜਿਹੜੀ ਵਹਿੜ ਆ ਬਾਈ, ਦੂਜਾ ਸੂਆ ਸੂਗੀ।
ਹਾਂਜੀ।
ਤੇ ਮੰਨ ਲਓ ਵੀ ਪਹਿਲੇ ਸੂਏ ਦਾ 22 ਕਿਲੋ ਦਾ ਰਿਕਾਰਡ ਹੈ।
ਠੀਕ ਹੈ ਜੀ।
ਹੁਣ 6 ਤੋਂ 7 ਦਿਨ ਦੀ ਕੱਚੀ ਹੈ।
ਠੀਕ ਹੈ ਜੀ।
ਆਮ ਨੂੰ HF ਹੀ ਕਹਿ ਦਿੰਦੇ ਆ, ਪਰ ਇਹ ਗਰਲੈਂਡੋ ਦੇ ਵਿੱਚ ਪੈਂਦੀ ਹੈ ਬੱਚੀ।
ਠੀਕ ਹੈ ਜੀ।
ਕੱਦ ਕੁੱਦ ਬਹੁਤ ਆ ਜਿਹੜਾ ਇਹਦਾ ਫੇਸ ਫੂਸ ਆ ਗਰਲੈਂਡੋ ਦਾ।
ਠੀਕ ਹੈ ਜੀ।
ਤੇ ਮੰਨ ਲਾ ਵੀ ਜਿਹੜੀ ਮਾਂ ਹੈ, ਮਾਂ HF ਹੀ ਹੈ। ਇਹਨਾਂ ਦਾ ਰਿਕਾਰਡ ਬਹੁਤ ਚੰਗਾ ਹੁੰਦਾ, ਬਾਕੀ ਗਰਮੀ ਗੁਰਮੀ ਸਹਿਣ ਜ਼ਿਆਦਾ ਕਰਦੀਆਂ।
ਠੀਕ ਹੈ। ਠੀਕ ਹੈ ਜੀ।
ਦੁੱਧ ਫੈਟ ਦੀ ਗ੍ਰੈਵਿਟੀ ਚੰਗੀ ਹੁੰਦੀ ਹੈ।
ਠੀਕ ਹੈ ਜੀ। ਕਿੰਨੇ ਦਿਨ ਰਹਿ ਵੀਰ ਸੂਣ ਦੇ?
ਇਹਦੇ 7 ਕੁ ਰਹਿੰਦੇ ਆ ਮੰਨ ਲਾ।
7-8 ਦਿਨ?
ਹਾਂ।
ਠੀਕ ਹੈ ਜੀ।
ਠੰਡੀ ਸੀਲ ਗਰੀਬ, ਕੋਈ ਅੰਤ ਨਹੀਂ। ਥਣ ਥਣ ਦੇਖੋ ਕਿੰਨਾ ਚੰਗਾ।
ਠੀਕ ਹੈ। ਠੀਕ ਹੈ ਜੀ।
ਭਾਵੇਂ ਦੋਨੇ ਪਾਸੇ ਬਹਿ ਕੇ ਬੰਦਾ ਚੋਈ ਜਾਵੇ, ਕੋਈ ਚੱਕਰ ਨਹੀਂ ਉਸ ਗੱਲ ਦਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਐ ਨਹੀਂ ਗੱਲ।
ਠੀਕ ਹੈ ਜੀ।
ਬਹੁਤ ਗਰੀਬ ਠੰਡੀ ਹੈ ਲੈ।
ਠੀਕ ਹੈ ਜੀ, ਠੀਕ ਹੈ ਜੀ।
ਬਣ ਕੇ ਬੈਠਣੇ ਇੱਥੇ ਫੇਰ ਸੁਣੇਗਾ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਫੇਸ ਕੁਆਲਿਟੀ, ਕੱਦ ਕੁੱਦ ਸੁੱਖ ਨਾਲ ਵਧੀਆ ਹੀ ਬੈਠਦਾ।
ਹਾਂ, ਕੱਦ ਬਹੁਤ ਆ ਬੱਚੀ ਦਾ। ਕੱਦ ਤਾਂ ਹੁਣ ਤੂੰ ਐ ਮੰਨ ਲੈ ਵੀ ਹੋਊਗਾ 5.5 ਫੁੱਟ ਕੱਦ ਹੈ ਬੈਠ ਦਾ ਮੋਜ ਨਾਲ।
ਠੀਕ ਹੈ ਜੀ।
ਲੰਬਾਈ ਲੰਬੂਈ 6 ਫੁੱਟ, 6.25 ਫੁੱਟ ਹੈ ਗਾਂ ਦੀ।
ਹਾਂਜੀ ਬਾਈ, ਖੋਲ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ ਭਰਾ, ਕੱਦ ਕੁੱਦ ਸੋਹਣਾ, ਬਾਕੀ ਦੁੱਧ ਦਾ ਵੀ ਦੱਸਤਾ ਬਾਈ ਨੇ, 6-7 ਦਿਨ ਬਾਕੀ ਆ। ਠੀਕ ਹੈ ਜੀ। ਤੋਰਾ ਦੇਖ ਸਕਦੇ ਹੋ ਤੁਸੀਂ।
ਆਇਆ ਉੱਤੇ।
ਹਾਂ, ਮਿੱਟੀ ਦਾ ਲੱਗਿਆ ਜੀ। ਠੀਕ ਹੈ ਜੀ। ਠੀਕ ਹੈ ਜੀ, ਮੋੜ ਲਓ ਜੀ। ਫੇਸ ਕੁਆਲਿਟੀ ਦਿਖਾ ਦਿਓ ਮਾੜੀ ਜਿਹੀ।
ਆ ਜਾ।
ਦੇਖ ਸਕਦੇ ਹੋ ਭਰਾ ਤੋਰਾ ਤਾਰਾ।
ਚਾਰ।
ਹਾਂਜੀ ਭਰਾ, ਕੀ ਰੇਟ ਹੈ ਜੀ ਇਹਦਾ?
ਇਹਦਾ ਰੇਟ ਦੇਖੋ ਆਪਾਂ ਮੂੰਹ ਹੀ ਬਾਹਰ 1000 ਰੁਪਈਆ ਦਾ।
ਠੀਕ ਹੈ ਜੀ। ਬਾਈ 72,000 ਬਾਈ ਨੇ ਮੰਗਿਆ। ਠੀਕ ਹੈ ਜੀ।
ਹਾਂ।
ਤੇ ਮਾਨਤਾ
ਗਾਂ ਸਿਰੇ ਦੀ ਇਹ ਜੀ ਗੱਲ ਨਹੀਂ ਕੋਈ, ਆਮ ਬੰਦੇ ਕੋਲੇ ਖੜੀ ਹੋਈ 90 95 ਹਜ਼ਾਰ ਮੰਗਿਆ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਆਹ ਜਰਸੀ ਦੀ ਡਿਟੇਲ ਦੱਸੋ ਜੀ।
ਇਹ ਜਰਸੀ ਡਿਟੇਲ ਇਹ ਆ ਬਈ, ਦੂਜਾ ਸੂਆ ਸੂੰਦੀ ਹੈ।
ਠੀਕ ਹੈ।
ਵੀ ਇਹ ਇੱਕ ਆਪਾਂ ਸਿਰਫ ਅਗਲਾ ਗਾਹਾਂ ਨੂੰ ਮੰਗ ਲੈਂਦਾ ਹੈਗਾ ਪਸ਼ੂ ਵੀ ਸਾਨੂੰ ਇਹੋ ਜਿਹਾ ਚਾਹੀਦਾ, ਤਾਂ ਦਿਖਾਉਣ ਵਾਸਤੇ ਆਪਾਂ ਇਹਦੀ ਨਾਲ ਵੀਡੀਓ ਪਵਾਈ ਹੈ। ਇਹ ਸੇਲ ਹੋ ਕੇ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਸੇਲ ਹੋ ਗਈ ਬਾਈ?
ਹਾਂ, ਇਹ ਸੇਲ ਹੋ ਗਈ ਵੈੜ।
ਠੀਕ ਹੈ ਜੀ। ਤੇ ਸੂਣ ਵਾਲੀ ਸੀ ਬਈ ਇਹ?
ਹਾਂ, ਇਹ ਹਲੇ ਦਿਨ ਲੈਂਦੀ ਸੀਗੀ ਮੰਨ ਲਾ ਵੀ।
ਠੀਕ ਹੈ ਜੀ।
5-7, 5-4 ਦਿਨਾਂ ਲੈ ਜੂਗੇ ਹਲੇ। ਬਣੋ ਮੂੰਹ ਵੈੜ ਬਣੀ ਬਹੁਤ ਆ, ਹੋਰ ਬਥੇਰੀ ਬਣਨੀ ਵੈੜ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ, ਆਹ ਗਾਂ ਦੀ ਡਿਟੇਲ ਦੱਸੋ ਜੀ।
ਇਹ ਜਿਹੜੀਆਂ ਵਹਿੜਾਂ ਨੇ ਬਾਬੂ ਬਾਈ ਵੀ ਹਲੇ ਹੌਲੀ ਹੌਲੀ ਆਪਾਂ ਇਹ ਵੀ ਵਿਕਰੀ ਵਾਸਤੇ ਲਗਾਉਣਾ ਆਪਣਾ।
ਠੀਕ ਹੈ ਜੀ।
ਤਿਆਰ ਤੂਰ ਕਰਕੇ ਤਿਆਰ ਹੋਣਗੀਆਂ, ਹਲੇ ਕੱਚੀਆਂ ਨੇ, ਬਸ ਆਪਣੇ ਵੇਚਣ ਵੂਚਣ ਵਾਸਤੇ ਮਾਲ ਬਹੁਤ ਆਉਂਦਾ।
ਠੀਕ ਹੈ ਜੀ।
ਜਿਹਨੇ ਵੀ ਆਪਾਂ ਤੋਂ ਕੋਈ ਮਾਲ ਲੈਣਾ ਕਰਨਾ, ਆਪਣਾ ਸੰਪਰਕ ਕਰ ਲੇ।
ਠੀਕ ਹੈ ਜੀ।
ਜੇ ਕੋਈ ਵੇਚਣਾ ਕਰਨਾ ਬੰਦਾ ਤਾਂ ਵੀ ਦੱਸ ਸਕਦਾ, ਕੋਈ ਚੱਕਰ ਨਹੀਂ, ਆਪਾਂ ਲੈ ਲਾਣੇ ਮਾਲ ਚੰਗੀ ਵਹਿੜ।
ਠੀਕ ਹੈ ਜੀ।
ਕੋਈ ਜਾਨ ਪ੍ਰਾਣ ਵਾਲੀ, ਕੱਦ ਵਾਲੀ ਵੱਛੀ, ਪ੍ਰਿੰਟ ਪ੍ਰਿੰਟ ਵਾਲੀ ਵੱਛੀ ਆਪਾਂ ਲੈਂਦੇ ਹਾਂ ਚੰਗੀ।
ਠੀਕ ਹੈ ਜੀ। ਬਾਕੀ ਪਿਛਲੀ ਵਾਰ MP ਤੋਂ ਗੱਡੀ ਭਰ ਕੇ, ਟਰੱਕ ਭਰ ਕੇ ਜੀ?
ਹਾਂ, ਮਹਾਰਾਸ਼ਟਰ ਗੁਜਰਾਤ ਮਾਲ ਆਪਣੇ ਕੋਲੇ ਜਾਂਦਾ ਸਾਰਾ। ਕੋਈ ਬੰਦਾ ਬਾਹਰਲਾ ਦੂਰ ਵਾਲਾ ਲੈਣਾ ਚਾਹੁੰਦਾ, ਔਨ ਆਫ ਲੈਣਾ ਚਾਹੁੰਦਾ, ਜਿਵੇਂ ਮਰਜ਼ੀ ਵੀ ਆਪਾਂ ਦੇ ਦਾਂਗੇ, ਚੁਆਈ ਕਰਕੇ ਲਿਆਵੇ, ਫੁੱਲ ਕਰ ਤਸੱਲੀ ਕਰਕੇ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਆਪਾਂ ਗੱਲਬਾਤ ਕਰੀਏ ਜੀ ਤੁਹਾਡੇ ਸਾਹਮਣੇ, ਤੇ ਆਪਣਾ ਨੰਬਰ ਨੋਟ ਕਰੋ ਜੀ, 7528000355। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ ਜੀ। ਪਿੰਡ ਬਖਤਗੜ੍ਹ ਆਪਣਾ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.